ਕੂਪਨ ਦੇ ਵਿੱਚ ਅਸੀਂ ਇੱਕ ਸੌ ਇੱਕ ਨਾਮ ਕੱਢਣੇ ਨੇ। ਈ ਐਮ I ਤੇ ਤਿੰਨ ਚਾਰ ਹਜ਼ਾਰ ਰੁਪਏ ਮੰਥਲੀ ਈ ਐਮ I ਆ। ਕਸਾ ਫੋਲਡ ਫੋਨ ਲੈਣਾ ਵਾ, ਅਸੀਂ ਤੁਹਾਨੂੰ ਉਹ ਵੀ ਕਿਸ਼ਤਾਂ ਦੇ ਦੇ ਦਾਂਗੇ। ਇਹਦੀ ਕਿਸ਼ਤਾਂ ਦੋ ਸਾਲ ਦੀਆਂ ਕਿਸ਼ਤਾਂ ਹੋ ਜਾਂਦੀਆਂ। ਆਪਣਾ ਪ੍ਰਾਈਸ ਦਾ ਚੈਲੰਜ ਹੋਊਗਾ, ਮਤਲਬ ਕਿ ਪ੍ਰਾਈਸ ਆਪਣਾ ਸਭ ਤੋਂ ਘੱਟ ਹੋਊਗਾ, ਇਹ ਚੀਜ਼ ਦੀ ਆਪਣੀ ਗਰੰਟੀ ਆ।
Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਸ਼ਹਿਰ ਰਾਏਕੋਟ ਦੀ ਆ, ਨਿਊ ਬਾਵਾ ਟੈਲੀਕਾਮ ਤੇ ਆਏ ਆ ਆਪਾਂ ਤੇ ਵੀਰ ਨੇ ਲੱਕੀ ਕੂਪਨ ਵੀ ਰੱਖੇ ਆ ਤੇ ਕਿਹੜੇ ਫੋਨਾਂ ਤੇ ਲੱਕੀ ਕੂਪਨ, ਕੀ ਸਕੀਮ ਆ ਤੇ ਆਪਾਂ ਜਾਣਕਾਰੀ ਲਵਾਂਗੇ। ਆਦੋ ਆਜੋ ਆਪਾਂ ਕਰਦੇ ਆ ਗੱਲ ਬਾਵੇ ਨਾਲ ਤੇ ਕੀ ਕੀ ਸਕੀਮਾਂ ਨੇ, ਕੀ ਕੀ ਲੱਕੀ ਕੂਪਨ ਆ ਤੇ ਕਿਹੜੇ ਕਿਹੜੇ ਮੋਬਾਈਲਾਂ ਤੇ ਆਪਾਂ ਗੱਲ ਕਰਦੇ। ਹੋਰ ਬਾਵੇ ਕੀ ਹਾਲ ਚਾਲ ਹੈ ਵੀਰੇ?
ਕੀ ਹਾਲ ਚਾਲ ਆ ਵੀਰੇ? ਠੀਕ ਹੋ ਬਾਈ?
ਵਧੀਆ, ਠੀਕ ਆ।
ਹਾਂਜੀ ਹਾਂਜੀ ਵਧੀਆ ਜੀ।
ਤੇ ਹੋਰ ਕੰਮਕਾਰ ਵਧੀਆ ਸੈੱਟ ਆ?
ਹਾਂਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧੀਆ, ਠੀਕ। ਤੇ ਬਾਬੇ ਕੀ ਕੂਪ ਜਿਹੜੀ ਆਪਾਂ ਸਕੀਮ ਲਾਈ ਆ ਲੱਕੀ ਕੂਪਨ ਦੀ, ਉਹ ਕਿਹੜੇ ਫੋਨਾਂ ਤੇ ਆ? ਸਾਰੇ ਹਰੇਕ ਫੋਨ ਤੇ ਆ ਕਿ ਕਿਵੇਂ ਆ ਵੀ ਜਾਂ ਆਪਾਂ ਕੋਈ ਯਾਰ ਕੋਈ ਸਿੰਪਲ ਫੋਨ ਵੀ ਲੈ ਲੈਂਦਾ ਗਾ ਉਹਦੇ ਤੇ ਆ, ਕਿਵੇਂ ਆ?
ਨਹੀਂ ਨਹੀਂ, ਤੁਸੀਂ ਸਾਡੇ ਕੋਲੋਂ ਕੋਈ ਵੀ ਐਂਡਰੋਇਡ ਫੋਨ ਬਜਾਏ ਆਈਫੋਨ ਤੁਸੀਂ ਬਾਏ ਕਰਦੇ ਹੋ, ਅਸੀਂ ਤੁਹਾਨੂੰ ਉਹਦੇ ਨਾਲ ਇੱਕ ਲੱਕੀ ਕੂਪਨ ਦੇ ਦੇਵਾਂਗੇ। ਉਸ ਕੂਪਨ ਦੇ ਵਿੱਚ ਅਸੀਂ ਇੱਕ ਸੌ ਇੱਕ ਨਾਮ ਕੱਢਣੇ ਨੇ, ਜਿਹਦੇ ਵਿੱਚ ਕੀ ਪਹਿਲਾ ਨਾਮ ਹੈਗਾ ਵਾ ਈਵੀ ਸਕੂਟਰ ਆ, ਆਈਫੋਨ ਆ, ਐਂਡਰੋਇਡ ਫੋਨ ਨੇ, ਵਾਚਸ ਨੇ, ਏਅਰਪੋਡ ਨੇ, ਸਾਊਂਡ ਬਾਰ ਨੇ।
ਇਹ ਕਿੰਨੀ ਤਰੀਕ ਨੂੰ?
ਟੋਟਲ ਇੱਕ ਸੌ ਇੱਕ ਸੌ ਇੱਕ ਨਾਮ ਨੇ। ਇਹ ਸਤਾਰਾਂ ਨਵੰਬਰ ਨੂੰ ਅਸੀਂ ਕੱਢਾਂਗੇ। ਮਤਲਬ ਕੋਈ ਵੀ ਕਸਟਮਰ ਸਾਡੇ ਕੋਲੋਂ ਕੋਈ ਵੀ ਫੋਨ ਬਾਏ ਕਰੂਗਾ, ਐਂਡਰੋਇਡ ਹੋਵੇ, ਆਈਫੋਨ ਹੋਵੇ, ਜਿੰਨੀ ਮਰਜ਼ੀ ਰੇਂਜ ਵਾਲਾ ਹੋਵੇ, ਛੇ ਸੱਤ ਹਜ਼ਾਰ ਰੁਪਏ ਰੇਂਜ ਸਟਾਰਟ ਹੋ ਜਾਂਦੀ ਹੈ ਫੋਨ ਦੀ, ਉਹਨੂੰ ਅਸੀਂ ਇੱਕ ਕੂਪਨ ਦੇਵਾਂਗੇ, ਲੱਕੀ ਕੂਪਨ।
ਠੀਕ ਆ, ਐਂਡਰਾਇਡ ਹੋਵੇ
ਉਹਦਾ ਲੱਕੀ ਕੂਪਨ ਡਰਾ ਵਿੱਚ ਪਾਇਆ ਜਾਊਗਾ ਤੇ ਉਹਨੂੰ ਇੱਕ ਮਤਲਬ ਕਿ ਲੱਕੀ ਜਿਹੜਾ ਫਸਟ ਓਨਰ ਫਸਟ ਹੋਊਗਾ ਬੰਦਾ, ਉਹਨੂੰ ਮਤਲਬ ਕਿ ਈਵੀ ਸਕੂਟਰ ਦਿੱਤਾ ਜਾਊਗਾ।
ਹੋਊਗਾ, ਇਹ ਵੀ ਸਕੂਟਰ ਦਿੱਤਾ ਜਾਊ।
ਬਾਕੀ ਆਈਫੋਨ ਨੇ, ਐਂਡਰੋਇਡ ਨੇ, ਟੋਟਲ ਇੱਕ ਸੌ ਇੱਕ ਨਾਮ ਨੇ।
ਇੱਕ ਸੌ ਇੱਕ ਨਾਮ ਉਹ ਸਾਰੇ ਆਪਾਂ ਇੱਥੇ ਜਨਤਕ ਜਨਤਾ ਦੇ ਸਾਹਮਣੇ ਕੱਢੇ ਜਾਣਗੇ ਨਾ, ਤੇ ਲਾਈਵ ਵੀ ਚੱਲੂਗਾ,
ਹਾਂਜੀ, ਜਨਤਾ ਦੇ ਸਾਹਮਣੇ ਸਾਡਾ ਇੱਕ ਸਾਡਾ ਇੱਕ ਹਾਂਜੀ ਲਾਈਵ ਵੀ ਸਾਡਾ ਇੱਕ ਪੇਜ ਬਣਾਇਆ ਨਿਊ ਬਾਵਾ ਟੈਲੀਕਾਮ, ਇੰਸਟਾਗ੍ਰਾਮ ਤੇ ਆ, ਫੇਸਬੁੱਕ ਤੇ, ਅਸੀਂ ਉਹਦੇ ਤੇ ਵੀ ਉਹਦੇ ਰਾਹੀਂ ਲਾਈਵ ਕੱਢਾਂਗੇ। ਬਾਕੀ ਜੇਕਰ ਕਿਸੇ ਕਸਟਮਰ ਨੇ ਮਤਲਬ ਕਿ ਇੱਥੇ ਸਾਡੇ ਕੋਲ ਆ ਕੇ ਲਾਈਵ ਦੇਖਣਾ, ਦੇਖ ਵੀ ਸਕਦਾ ਵਾ। ਅਸੀਂ ਆਪਣੇ ਸਟੋਰ ਦੇ ਉੱਪਰ ਹੀ ਲਾਈਵ ਕੱਢਾਂਗੇ।
ਦੇਖ ਵੀ ਸਕਦਾ, ਲਾਈਵ ਕੱਢਿਆ ਜਾਊਗਾ। ਠੀਕ। ਤੇ ਬਾਵੇ ਹੋਰ ਆਪਣੇ ਕੋਲੇ ਹੁਣ ਫੋਨ ਵਗੈਰਾ ਕਿਹੜੇ ਕਿਹੜੇ
ਸਾਡੇ ਕੋਲ ਤੁਸੀਂ ਆਈਫੋਨ ਵੀ ਤੁਸੀਂ ਈ ਐਮ I, ਸਾਡੇ ਕੋਲ ਸਾਰੇ ਤਰ੍ਹਾਂ ਦੇ ਫੋਨ ਨੇ, ਤੁਸੀਂ ਈ ਐਮ I ਤੇ ਬਾਏ ਕਰ ਸਕਦੇ ਹੋ।
ਈ ਐਮ I ਬਾਏ ਕਰਦੇ?
ਤੁਸੀਂ ਮੰਨ ਲਓ ਆਈਫੋਨ ਜਿਹੜਾ ਸਾਡੇ ਤੋਂ ਲੈਣਾ ਈ ਐਮ I ਤੇ, ਤਿੰਨ ਚਾਰ ਹਜ਼ਾਰ ਰੁਪਏ ਮੰਥਲੀ ਈ ਐਮ I ਆ। ਕਸਟਮਰ ਨੂੰ ਇਕੱਠੇ ਪੰਜਾਹ ਸੱਠ ਹਜ਼ਾਰ ਰੁਪਏ ਲਾਉਣਾ ਔਖਾ ਲੱਗਦਾ ਵਾ।
ਔਖਾ ਲੱਗਦਾ ਗਾ, ਹਾਂ
ਹਾਂਜੀ, ਤੇ ਤੁਸੀਂ ਤਿੰਨ ਚਾਰ ਹਜ਼ਾਰ ਰੁਪਏ ਮਹੀਨਾ ਕਿਸ਼ਤ ਦੇ ਵੀ ਤੁਸੀਂ ਇਹ ਫੋਨ ਸਾਡੇ ਤੋਂ ਬਾਏ ਕਰ ਸਕਦੇ ਹੋ।
ਬਾਏ ਕਰ। ਇਹ ਤਾਂ ਨਿਊ ਫੋਨ ਤੇ ਆ, ਜੇ ਕੋਈ ਸੈਕਿੰਡ ਹੈਂਡ ਫੋਨ ਲੈਣਾ ਕਿਸੇ ਨੇ?
ਹਾਂ, ਸੈਕਿੰਡ ਹੈਂਡ ਫੋਨ ਤੇ ਵੀ ਅਸੀਂ ਇੰਸਟਾਲਮੈਂਟ ਕਰਦੇ ਹਾਂ। ਤੁਸੀਂ ਕੋਈ ਵੀ ਆਈਫੋਨ ਲੈਣਾ ਹੋਵੇ, ਐਂਡਰੋਇਡ ਫੋਨ ਲੈਣਾ ਹੋਵੇ, ਅਸੀਂ ਉਹਦੇ ਉੱਪਰ ਵੀ ਬਜਾਜ ਫਿਨਸਰਵ ਦਾ ਕਾਸਟ ਕਸਟਮਰ ਦਾ ਕਾਰਡ ਬਣਿਆ ਹੋਣਾ ਜ਼ਰੂਰੀ ਆ। ਮਤਲਬ ਕਿ ਜੇ ਕਿਸੇ ਕਸਟਮਰ ਦਾ ਕਾਰਡ ਨਹੀਂ ਬਣਿਆ ਹੋਇਆ, ਅਸੀਂ ਉਹ ਕਸਟਮਰ ਦਾ ਕਾਰਡ ਬਣਾ ਵੀ ਦੇਵਾਂਗੇ।
ਠੀਕ ਹੈ।
ਤੁਸੀਂ ਆਧਾਰ ਕਾਰਡ, ਪੈਨ ਕਾਰਡ ਤੇ ਅਕਾਊਂਟ ਨੰਬਰ ਲੈ ਕੇ ਸਾਡੇ ਕੋਲੇ ਆਉਣਾ ਵਾ, ਉਹਨੂੰ ਪੂਰੀ ਫੁੱਲ ਸਪੋਰਟ ਕਰਾਂਗੇ ਅਸੀਂ। ਡਿਸਕਾਊਂਟ ਜੋ ਵੱਧ ਤੋਂ ਵੱਧ ਅਸੀਂ ਉਹ ਦੇਵਾਂਗੇ।
ਆਈਫੋਨ ਵਗੈਰਾ ਵੀ ਹੈਗੇ ਆਪਣੇ ਕੋਲੇ, ਸੈਮਸੰਗ ਵਗੈਰਾ?
ਸਾਡੇ ਕੋਲੇ ਸਾਰੇ ਤਰ੍ਹਾਂ ਦੇ ਪੀਸ ਨੇ। ਤੁਸੀਂ ਸੈਮਸੰਗ ਦਾ ਫੋਲਡ ਫੋਨ ਲੈਣਾ ਵਾ, ਅਸੀਂ ਤੁਹਾਨੂੰ ਉਹ ਵੀ ਕਿਸ਼ਤਾਂ ਤੇ ਦੇ ਦਾਂਗੇ। ਇਹਦੀ ਕਿਸ਼ਤਾਂ ਦੋ ਸਾਲ ਦੀਆਂ ਕਿਸ਼ਤਾਂ ਹੋ ਜਾਂਦੀਆਂ ਨੇ।
ਇਹਦੀ ਡਾਊਨ ਪੇਮੈਂਟ ਕਿੰਨੀ ਹੋਊ?
ਫੋਲਡ ਫੋਨ ਹੋਵੇ, ਫਲਿੱਪ ਫੋਨ ਹੋਵੇ, ਸਾਰੇ ਫੋਨ ਤੁਹਾਨੂੰ ਕਿਸ਼ਤਾਂ ਤੇ ਦੇ ਦਾਂਗੇ। ਕਿ ਡਾਊਨ ਪੇਮੈਂਟ ਇੱਦਾਂ ਵਾ ਵੀਰੇ, ਕਸਟਮਰ ਦਾ ਸਿਬਲ ਵਧੀਆ ਹੋਣਾ ਚਾਹੀਦਾ। ਅਗਰ ਸਿਬਲ ਵਧੀਆ ਤਾਂ ਜ਼ੀਰੋ ਡਾਊਨ ਪੇਮੈਂਟ ਤੇ ਵੀ ਤੁਹਾਨੂੰ ਅਸੀਂ ਕੋਈ ਵੀ ਫੋਨ ਦੇ ਦਾਂਗੇ।
ਸਿਬਲ ਜ਼ੀਰੋ ਤੇ ਵੀ ਮਿਲ ਜਾਂਦੇ ਆ। ਜੇ ਸਿਬਲ ਵਧੀਆ ਤਾਂ ਸਮਝੋ ਜ਼ੀਰੋ ਤੇ ਵੀ ਮਿਲ ਜਾਂਦਾ ਗਾ ਜੀ।
ਹਾਂਜੀ, ਜ਼ੀਰੋ ਡਾਊਨ ਪੇਮੈਂਟ ਤੇ ਫੋਨ ਦੇਵਾਂਗੇ। ਜਿਵੇਂ ਐਸ ਚੌਵੀ ਸੈਮਸੰਗ ਦਾ ਫੋਨ ਆ, ਉਹਦੇ ਉੱਪਰ ਸਿਰਫ ਤੁਸੀਂ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ 'ਤੇ ਤੁਸੀਂ ਸਾਡੇ ਤੋਂ ਫੋਨ ਲੈ ਸਕਦੇ ਹੋ। ਸੈਮਸੰਗ ਦਾ ਐਸ ਚੌਵੀ ਫੋਨ ਹੈ, ਐਸ ਚੌਵੀ ਅਲਟਰਾ ਲੈ ਸਕਦੇ ਹੋ, ਫਲਿੱਪ ਫੋਨ, ਫੋਲਡ ਫੋਨ, ਸਾਰੇ ਤਰ੍ਹਾਂ ਦਾ ਸਟਾਕ ਸਾਡੇ ਕੋਲ ਅਵੇਲੇਬਲ ਆ। ਔਰ ਦੀਵਾਲੀ ਦੇ ਸਕੀਮਾਂ ਇੰਨੀਆਂ ਕੁ ਜ਼ਿਆਦਾ ਆ ਚੁੱਕੀਆਂ ਨੇ, ਹਰ ਫੋਨ ਦੇ ਉੱਪਰ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਆ ਚੱਲ ਰਿਹਾ ਵਾ। ਹਰ ਇੱਕ ਫੋਨ ਦੇ ਉੱਪਰ ਦਸ ਪੰਦਰਾਂ ਡਿਸਕਾਊਂਟ ਚੱਲ ਰਿਹਾ ਵਾ।
ਹਰੇਕ ਤੇ ਫੋਨ ਤੇ, ਹਰੇਕ ਫੋਨ ਤੇ ਆ।
ਜੋ ਪ੍ਰੀਮੀਅਮ ਮਾਡਲ ਨੇ।
ਠੀਕ ਆ।
ਬਾਕੀ ਤੁਸੀਂ ਦਸ ਹਜ਼ਾਰ ਰੁਪਏ ਵਾਲਾ ਮਾਡਲ ਵੀ ਲਓਗੇ, ਉਹਦੇ ਉੱਪਰ ਵੀ ਘੱਟੋ ਘੱਟ ਦੋ ਹਜ਼ਾਰ ਰੁਪਏ ਡਿਸਕਾਊਂਟ ਆ। ਇਹ ਸਕੀਮਾਂ ਸਾਰੀ ਦੀਵਾਲੀ ਤੱਕ ਵੈਲਿਡ ਨੇ।
ਦੀਵਾਲੀ ਤੱਕ ਵੈਲਿਡ।
ਹਾਂਜੀ।
ਤੇ ਲਓ ਵੀ ਦਰਸ਼ਕ ਵੀਰ, ਦੀਵਾਲੀ ਤੋਂ ਪਹਿਲਾਂ ਪਹਿਲਾਂ ਖਰੀਦ ਲਓ। ਤੇ ਇੱਕ ਲੱਕੀ ਕੂਪਨ ਦਾ ਵੀ ਆਪਾਂ ਫਾਇਦਾ ਲੈਣਾਗਾ। ਜੇ ਕੋਈ ਵੀਰ ਲੈਂਦਾ ਗਾ ਫੋਨ, ਐਂਡਰਾਇਡ ਫੋਨ ਵਗੈਰਾ, ਆਈਫੋਨ ਲੈਂਦਾ ਗਾ, ਉਹਦੇ ਤੇ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੱਕੀ ਕੂਪਨ ਨੂੰ ਦਿੱਤਾ ਜਾਊਗਾ ਤੇ ਜਨਤਕ ਦੇ ਸਾਹਮਣੇ, ਸਾਰੀ ਜਨਤਾ ਸਾਹਮਣੇ ਕੱਢਿਆ ਜਾਊਗਾ। ਤੇ ਇਹਨਾਂ ਦੇ ਪੇਜ ਚੱਲਦਾ ਨਿਊ ਬਾਬਾ ਟੈਲੀਕਾਮ ਦੇ ਨਾਂ ਤੇ, ਉਹਦੇ ਤੇ ਲਾਈਵ ਕੱਢਿਆ ਜਾਊਗਾ। ਤੇ ਹੋਰ ਬਾਬੇ ਕੀ ਕੀ ਆਪਣੇ ਕੋਲ ਸਮਾਨ ਮਿਲ ਜਾਂਦਾ?
ਬਾਕੀ ਇਹ ਨਾ ਇੱਕ ਨਾ ਤੁਹਾਨੂੰ ਮੈਂ ਦੱਸਣਾ ਸੀ ਵੀਰੇ, ਸੋਲਾਂ ਸੀਰੀਜ਼ ਆ ਰਹੀ ਹੈ ਆਪਣੇ ਕੋਲੇ। ਜੇ ਕਿਸੇ ਕਸਟਮਰ ਨੇ ਸੋਲਾਂ ਸੀਰੀਜ਼ ਦਾ ਕੋਈ ਵੀ ਆਈਫੋਨ ਬੁੱਕ ਕਰਾਉਣਾ ਹੋਵੇ, ਬੁਕਿੰਗ ਸਟਾਰਟ ਆਪਣੇ ਕੋਲੇ ਵੀਹ ਤਰੀਕ ਨੂੰ ਉਹਨਾਂ ਦਾ ਸਟਾਕ ਹੈ ਸਾਡੇ ਕੋਲੋਂ, ਅਸੀਂ ਤੁਹਾਨੂੰ ਦੇ ਦੇਵਾਂਗੇ। ਬਾਕੀ ਤੁਸੀਂ ਸੋਲਾਂ ਸੀਰੀਜ਼ ਤੁਸੀਂ ਈ ਐਮ I ਤੇ ਵੀ ਲੈ ਸਕਦੇ ਹੋ। ਦੋ ਇੱਕ ਸਾਲ ਦੀ ਕਿਸ਼ਤਾਂ ਹੋਣਗੀਆਂ ਉਹਦੀਆਂ ਆਈਫੋਨ ਦੀਆਂ, ਦੋ ਸਾਲ ਤੱਕ ਵੀ ਕਿਸ਼ਤਾਂ ਕਰ ਦਾਂਗੇ ਵੀਰੇ ਤੁਹਾਡੀ ਆਈਫੋਨ ਦੀਆਂ।
ਠੀਕ ਆ। ਸੋਲਾਂ ਆਪਾਂ ਨੂੰ ਮਿਲ ਜੂਗਾ ਵੀਹ ਤਰੀਕ ਨੂੰ।
ਵੀਹ ਤਰੀਕ ਨੂੰ ਸਟਾਕ ਸਾਡੇ ਕੋਲ ਸੋਲਾਂ ਸੀਰੀਜ਼ ਦਾ ਆ ਜਾਊਗਾ। ਬੁਕਿੰਗ ਅਸੀਂ ਬੁਕਿੰਗ ਕਰ ਰਹੇ ਹਾਂ, ਉਹਦੇ ਉੱਪਰ ਜੇਕਰ ਕਿਸੇ ਕਸਟਮਰ ਨੇ ਉਹਨੂੰ ਕੈਸ਼ ਵਿੱਚ ਬਾਈ ਕਰਦਾ ਤਾਂ ਪੰਜ ਹਜ਼ਾਰ ਰੁਪਏ ਡਿਸਕਾਊਂਟ ਉਹਨੂੰ ਕੈਸ਼ ਵਿੱਚ ਦਿੱਤਾ ਜਾਊਗਾ।
ਤੇ ਉਹਦੇ ਤੇ ਫਿਰ ਉਹ ਤੇ ਜਿਹੜਾ ਕੋਈ ਸ਼ੇਅਰ ਕਰਕੇ ਵੀਡੀਓ ਆਊਗਾ ਤੇ ਉਹਨੂੰ ਕੀ
ਸ਼ੇਅਰ ਕਰਕੇ ਆਓ ਤਾਂ ਮਤਲਬ ਕਿ ਬਹੁਤ ਵਧੀਆ ਵਧੀਆ ਤੁਹਾਨੂੰ ਗਿਫਟ ਦੇਵਾਂਗੇ ਸਾਊਂਡ ਬਾਰ ਦੀ।
ਗਿਫਟ ਦਿੱਤਾ ਜਾਊਗਾ ਇਹਨੂੰ?
ਹਾਂਜੀ ਹਾਂਜੀ। ਬਾਕੀ ਸਾਊਂਡ ਬਾਰ ਦੀ ਸਕੀਮ ਸਾਡੇ ਹਰ ਇੱਕ ਆਈਫੋਨ ਨਾਲ ਚਲਾਈ ਹੋਈ ਆ। ਤੁਸੀਂ ਸਾਡੇ ਕੋਲੋਂ ਕੋਈ ਵੀ ਆਈਫੋਨ ਬਾਏ ਕਰਦੇ ਹੋ ਨਾ, ਚਾਹੇ ਤੁਸੀਂ ਕੈਸ਼ ਕਰੋ, ਚਾਹੇ ਤੁਸੀਂ ਇੰਸਟਾਲਮੈਂਟ ਤੇ ਕਰੋ, ਉਹਦੇ ਨਾਲ ਗਿਆਰਾਂ ਹਜ਼ਾਰ ਰੁਪਏ ਲਈ ਸਾਊਂਡ ਬਾਰ ਆ ਬਿਲਕੁਲ ਫ੍ਰੀ ਦਿੱਤੀ ਜਾਊਗੀ।
ਠੀਕ ਆ। ਉਹਨੂੰ ਗਿਫਟ ਦਿੰਦੇ ਹੋ? ਫ੍ਰੀ ਦਿੱਤੀ ਜਾਂਦੀ। ਤੇ ਜਿਹੜਾ ਸ਼ੇਅਰ ਕਰਕੇ ਆਊਗਾ ਦਸ ਵੀਰ, ਉਹਨੂੰ ਵੀ ਕੋਈ ਨਾ ਕੋਈ ਵੀਰ ਕਹਿੰਦਾ ਅਸੀਂ ਗਿਫਟ ਦੇਵਾਂਗੇ। ਤੇ ਕਿੰਨਾ ਟਾਈਮ ਹੋ ਗਿਆ ਬਾਵੇ ਆਪਣੀ ਦੁਕਾਨ ਨੂੰ ਰੈਕੋਰਡ 'ਚ?
ਪੰਜ ਸਾਲ ਹੋ ਗਏ ਵੀਰੇ ਆਪਾਂ ਦੁਕਾਨ ਕਰਦੇ ਨੂੰ, ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ।
ਹਾਂਜੀ
ਪੰਜ ਸਾਲ ਹੋ ਗਏ ਤਕਰੀਬਨ। ਬਾਵੇ ਵੀਰ ਦਾ ਤਕਰੀਬਨ ਸਾਰੇ ਏਰੀਏ 'ਚ ਹੁਣ ਤਾਂ ਨਾਮ ਆ, ਰੱਬ ਦੀ ਕਿਰਪਾ ਨਾਲ ਵਧੀਆ ਗਾ, ਸੋਹਣਾ ਕੰਮ ਆ ਤੇਰਾ ਹੁਣ ਤਾਂ, ਹਨਾ?
ਹਾਂਜੀ ਹਾਂਜੀ, ਬਸ ਕਿਰਪਾ ਜੀ। ਹਾਂਜੀ।
ਤੇ ਮਿਲਣਸਾਰ ਬੰਦਾ ਗਾ, ਕੋਈ ਵੀ ਆਪਾਂ ਰੈਕੋਰਡ 'ਚ ਪਤਾ ਵੀ ਕਰ ਸਕਦੇ ਹਾਂ ਬਾਵੇ ਦਾ ਕਿਹੋ ਜਿਹਾ ਸੁਭਾਅ ਗਾ, ਤੇ ਉਹ ਸੁਭਾਅ ਪੱਖੋਂ ਵੀ ਬੰਦਾ ਇਹ
ਬਾਕੀ ਵੀਰੇ ਆਪਣਾ ਪ੍ਰਾਈਸ ਦਾ ਚੈਲੰਜ ਹੋਊਗਾ, ਮਤਲਬ ਕਿ ਪ੍ਰਾਈਸ ਆਪਣਾ ਸਭ ਤੋਂ ਘੱਟ ਹੋਊਗਾ, ਇਹ ਚੀਜ਼ ਦੀ ਆਪਣੀ ਗਰੰਟੀ ਆ।
ਇਹ ਚੀਜ਼ ਦੀ ਗਾਰੰਟੀ ਦੇਖ ਲਓ।
ਹਾਂਜੀ, ਪ੍ਰਾਈਸ ਤਾਂ ਹੈਗੇ ਹੈਗਾ, ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ। ਉਹਦੇ ਵਿੱਚ ਐ ਨਹੀਂ ਕੁਛ ਕਿ ਓਪਨ ਬਾਕਸ ਸਟਾਕ ਵੇਚਦਾ ਕੁਛ ਵੀ, ਸਭ ਫਰੈਸ਼ ਡਿਸਟ੍ਰੀਬਿਊਸ਼ਨ ਦਾ ਸਟਾਕ ਹੀ ਆਪਾਂ ਸੇਲ ਕਰਦੇ ਹਾਂ।
ਠੀਕ ਆ। ਠੀਕ ਸਾਰਾ। ਤੇ ਵੀਰ ਕਹਿੰਦਾ ਦੇਖ ਲਓ, ਪ੍ਰਾਈਸ ਦਾ ਵੀ ਚੈਲੰਜ ਆ ਤੇ ਸਮਾਨ ਵੀ ਪੂਰਾ ਐਨ ਇੱਕ ਨੰਬਰ ਵਧੀਆ ਗਾ, ਕੋਈ ਹੈ ਨਹੀਂ ਕੋਈ ਇਹੋ ਜਿਹੀ ਚੀਜ਼, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਫੋਨਾਂ ਤੋਂ ਵਗੈਰਾ ਆਪਣੇ ਕੋਈ ਹੈੱਡਫੋਨ ਵਗੈਰਾ ਸਾਰਾ ਕੁਝ ਤਕਰੀਬਨ
ਸਭ ਕੁਝ ਮਿਲੂਗਾ, ਏਅਰਪੋਰਟ ਵਗੈਰਾ ਸਭ ਕੁਝ ਮਿਲਦਾ ਆਪਣੇ ਕੋਲ, ਵਾਚਸ ਵਗੈਰਾ।
ਸਾਰੇ ਕੁਝ ਮਿਲਦੇ ਆਪਣੇ ਕੋਲੇ,
ਹਾਂਜੀ, ਸਮਾਰਟ ਸਮਾਰਟ ਵਾਚਸ ਵਗੈਰਾ ਸਭ ਕੁਝ ਅਵੇਲੇਬਲ ਆ।
ਸਮਾਰਟ ਵਾਚ ਵਗੈਰਾ, ਹਨਾ?
ਹਾਂਜੀ ਹਾਂਜੀ,
ਤੇ ਉਹ ਜਿਹੋ ਜਿਹੀ ਵੀ ਕੋਈ ਗਾਹਕ ਚਾਹੁੰਦਾ ਉਹ ਵੀ ਮੰਗਾ ਕੇ ਦੇ ਦਿੰਦੇ। ਕੋਈ ਤਕਰੀਬਨ ਹੁੰਦੀਆਂ ਤਾਂ ਹੈਗੀਆਂ ਨੇ, ਕੋਈ ਨਾ ਕੋਈ ਆ ਜਾਂਦਾ ਦੇਖ ਕੇ ਜਾਂ ਨੈਟ ਤੇ ਵੀ ਇਹੋ ਜਿਹੀ ਲੈਣੀ ਆ ਅਸੀਂ, ਆਹ ਲੈਣੀ ਆ,
ਸਭ ਕੁਝ ਮਿਲੂਗਾ। ਬਾਕੀ ਹਾਂ, ਸਭ ਕੁਝ ਸਭ ਕੁਝ ਅਵੇਲੇਬਲ ਹੀ ਆਪਣੇ ਕੋਲ। ਸਾਰੇ ਮਾਡਲ ਐਂਡਰੋਇਡ ਦੇ ਸਾਰੀ ਕੰਪਨੀਆਂ ਨੇ। ਵੀਵੋ ਲੈ ਲਓ ਤੁਸੀਂ, ਓਪੋ ਲੈ ਲਓ, ਸੈਮਸੰਗ ਲੈ ਲਓ, ਰੈਡਮੀ, ਰੀਅਲਮੀ, ਮੋਟਰੋਲਾ ਦੇ ਵੀ ਸਾਰੇ ਮਾਡਲ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ।
ਸਾਰੇ ਫਾਈਨੈਂਸ ਹੋ ਜਾਂਦੇ ਨੇ, ਹਨਾ?
ਸਾਰੇ ਹਰ ਚ ਹਰ ਤਰ੍ਹਾਂ ਦਾ ਫਾਈਨਾਂਸ ਅਵੇਲੇਬਲ ਆਪਣੇ ਕੋਲੇ। ਤੁਸੀਂ ਜੋ ਸੈਮਸੰਗ ਫਾਈਨਾਂਸ ਆ, ਉਹਦੇ ਉੱਪਰ ਤੁਸੀਂ ਇੰਡੀਆ ਤੋਂ ਕਿਤੇ ਵੀ ਆ ਕੇ ਸਾਡੇ ਤੋਂ ਫਾਈਨਾਂਸ ਕਰਾ ਸਕਦੇ ਹੋ। ਸੈਮਸੰਗ ਹੋ ਗਿਆ, ਓਪੋ ਹੋ ਗਿਆ, ਜਿੱਥੋਂ ਮਰਜ਼ੀ ਆ ਕੇ ਤੁਸੀਂ ਸਾਡੇ ਕੋਲ ਫਾਈਨਾਂਸ ਕਰਾ ਸਕਦੇ ਹੋ। ਅਸੀਂ ਹਰ ਤਰ੍ਹਾਂ ਦਾ ਤੁਹਾਨੂੰ ਫਾਈਨਾਂਸ ਕਰਕੇ ਦੇਵਾਂਗੇ।
ਤੇ ਬਾਕੀ ਵੀਰ ਨੇ ਕਹਿਤਾ ਆਈਫੋਨ ਸੋਲਾਂ ਜਿਹੜਾ ਆ ਰਿਹਾ ਗਾ ਉਹ ਵੀਹ ਤਰੀਕ ਤੋਂ ਵੀਰ ਕੋਲ ਮਿਲ ਸਕਦਾ ਤੇ ਉਹਦੀ ਬੁਕਿੰਗ ਕਰਵਾ ਸਕਦੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ।
ਤੇ ਵੀਰੇ ਐਡਰੈਸ ਦੇ ਦੇ ਬਾਵੇ ਕਿੱਥੇ ਦੁਕਾਨ ਆਪਣੀ?
ਆਪਣਾ ਐਡਰੈਸ ਹੈਗਾ ਵੀਰੇ ਰਾਏਕੋਟ ਸਿਟੀ, Near B S N L telephone exchange.
ਠੀਕ ਆ।
ਟੈਲੀਫੋਨ ਐਕਸਚੇਂਜ, ਲਾਲੀ ਦਾ ਬਰਫ਼ ਦਾ ਕਾਰਖਾਨਾ ਵਾ ਨੇੜੇ ਇੱਕ ਆਪਣੇ।
ਬਰਫ ਵਾਲਾ ਕਾਰਖਾਨਾ ਗਾ,
ਹਾਂਜੀ, ਆ ਬਰਫ਼ ਦਾ ਕਾਰਖਾਨਾ ਵਾ, ਚੌਂਕ ਦੇ ਵਿੱਚ ਹੀ ਦੁਕਾਨ ਆਪਣੀ।
ਚੌਂਕ ਦੇ ਵਿੱਚ ਦੁਕਾਨ ਆ। ਤੇ ਮੋਬਾਈਲ ਨੰਬਰ ਬੋਲ ਦੇ ਬਾਬੇ ਆਪਣਾ।
ਮੇਰਾ ਫੋਨ ਨੰਬਰ ਹੈਗਾ ਅਠਾਨਵੇਂ ਪੰਜ ਸੌ ਅਠਵੰਜਾ ਇਕਾਨਵੇਂ ਛੇ ਸੌ ਉਣਾਨਵੇਂ, nine eight double five eight nine one six eight nine.
ਵੀਰ ਨਾਲ ਫੋਨ ਤੇ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਆ। ਜੇ ਕਿਸੇ ਨੇ ਫੋਨ ਆਈਫੋਨ ਵਗੈਰਾ ਸੋਲਾਂ ਬੁੱਕ ਕਰਾਉਣਾ ਗਾ ਤੇ ਤੁਸੀਂ ਫੋਨ ਤੇ ਵੀ ਬੁੱਕ ਕਰਵਾ ਸਕਦੇ ਆ, ਬੁਕਿੰਗ ਕਰਵਾ ਸਕਦੇ ਹੋ।
Booking ਕਰਵਾ ਸਕਦੇ ਆ, ਹਾਂਜੀ।
ਤੇ ਵੱਧ ਤੋਂ ਵੱਧ ਵਿਜ਼ਿਟ ਕਰੋ ਤੇ
ਆਈਫੋਨ ਆਈਫੋਨ ਤੇ ਬਾਕੀ ਸਕੀਮਾਂ ਤਾਂ ਆਪਣੇ ਕੋਲ ਵਾਧੂ ਆਉਂਦੀਆਂ ਰਹਿਣੀਆਂ ਨੇ। ਚੌਵੀ ਮਹੀਨੇ ਦੀ ਸਕੀਮ ਤਾਂ ਹਰ ਵਕਤ ਮਤਲਬ ਕਿ ਚੱਲਦੀ ਰਹਿੰਦੀ ਆ। ਹੋਰ ਤੁਸੀਂ ਚੌਵੀ ਮਹੀਨੇ ਦੀ ਕਿਸ਼ਤ ਵੀ ਜੇ ਕਰਾਉਂਦੇ ਹੋ ਤਾਂ ਆਈਫੋਨ ਤੇਰਾਂ ਦੀ ਸਿਰਫ ਤੁਸੀਂ ਕਿਸ਼ਤ ਦੋ ਹਜ਼ਾਰ ਬਾਈ ਸੌ ਰੁਪਏ ਕਿਸ਼ਤ ਬਣਦੀ ਆ ਮਹੀਨੇ ਦੀ। ਬਾਕੀ ਇਹਨਾਂ ਦੇ ਉੱਪਰ ਤੁਹਾਨੂੰ ਮੈਂ ਇੱਕ ਹੋਰ ਦੱਸਣਾ ਸੀਗਾ, ਪ੍ਰਾਈਸ ਡ੍ਰੌਪ ਆ ਚੁੱਕਿਆ ਹਰ ਇੱਕ ਆਈਫੋਨ ਦੇ ਉੱਪਰ।
ਠੀਕ ਆ,
ਸੋਲਾਂ ਸੀਰੀਜ਼ ਆਉਣ ਦੇ ਨਾਲ ਨਾ ਸਾਰੇ ਮਤਲਬ ਕਿ ਮਾਡਲਾਂ ਦੇ ਪ੍ਰਾਈਸ ਡ੍ਰੌਪ ਆ ਗਿਆ ਪੰਜ ਪੰਜ ਹਜ਼ਾਰ ਰੁਪਈਆ।
ਠੀਕ ਆ,
ਆਈਫੋਨ ਤੇਰਾਂ ਦਾ ਵੀ ਪੰਜ ਹਜ਼ਾਰ ਰੁਪਏ ਰੇਟ ਘਟ ਗਿਆ, ਚੌਦਾਂ ਦਾ ਵੀ ਪੰਜ ਹਜ਼ਾਰ ਰੁਪਏ ਤੇ ਪੰਦਰਾਂ ਦਾ ਵੀ ਪੰਜ ਹਜ਼ਾਰ ਰੁਪਏ ਰੇਟ ਘਟ ਗਿਆ।
ਸਾਰਿਆਂ ਰੇਟ ਘੱਟ ਕੇ ਜਾਣੀ ਦੀ ਹਨਾ। ਤੇ ਬਾਕੀ
ਜੋ ਤੁਸੀਂ ਏਅਰਪੋਰਟ ਏਅਰਪੋਰਟ ਵਾਚਸ ਦਾ ਵੀ ਰੇਟ ਮਤਲਬ ਕਿ ਡਿਸਕਾਊਂਟ ਆ ਗਿਆ। ਜਿਹੜੀ ਮਤਲਬ ਕਿ ਐਪਲ ਦੀ ਵਾਚ ਆ, ਉਹਦੇ ਉੱਪਰ ਅੱਠ ਹਜ਼ਾਰ ਰੁਪਏ ਡਿਸਕਾਊਂਟ ਦੀ ਸਕੀਮ ਚੱਲਦੀ ਪਈ ਆ। ਤੁਸੀਂ ਸਾਡੇ ਕੋਲ ਉਹ ਵੀ ਈ ਐਮ I ਤੇ ਬਾਏ ਕਰ ਸਕਦੇ ਹੋ।
ਉਹ ਵੀ ਕਰ ਸਕਦੇ ਆ। ਬਾਕੀ ਬਾਬਾ ਜਿਹੜੀ ਤੂੰ ਗੱਲ ਦੱਸੀ ਆ ਵੀ ਕਿਸ਼ਤ ਵੀ ਬਾਹਲੀ ਵੱਡੀ ਨਹੀਂ ਹਨਾ, ਦੋ ਹਜ਼ਾਰ ਬਾਈ ਸੌ ਬਣਦੀ ਆਈਫੋਨ ਦੀ ਹਨਾ,
ਹਾਂਜੀ, ਦੋ ਹਜ਼ਾਰ ਬਾਈ ਸੌ ਰੁਪਏ ਆਈਫੋਨ ਦੀ ਕਿਸ਼ਤ ਆ ਸਿਰਫ।
ਸਿਰਫ ਦੋ ਹਜ਼ਾਰ ਬਾਈ ਸੌ ਦੀ ਕਿਸ਼ਤ ਬਣਦੀ ਆ ਵੀਰ ਕਹਿੰਦਾ ਆਈਫੋਨ ਤੇ। ਉਹ ਵੀ ਤੁਸੀਂ ਵੀਰ ਕੋਲੇ ਖਰੀਦ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ, ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ ਦੋਸਤੋ।